ਪੰਜਾਬ ਦੇ ਕਿਸਾਨ ਲਗਾਤਾਰ ਜਿੱਥੇ ਖਨੌਰੀ ਤੇ ਹੋਰ ਬਾਰਡਰ ਤੇ ਧਰਨੇ ਤੇ ਬੈਠੇ ਨੇ ਉੱਥੇ ਹੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਸ਼ੁਰੂ ਕਰ ਦਿੱਤਾ ਹੈ ਮਹਾਪੰਚਾਇਤ ਦੀਆਂ ਤਿਆਰੀਆਂ ਵਿਚਕਾਰ ਅਮ੍ਰਿਤਸਰ ਤੋਂ ਵੀ ਕਿਸਾਨਾਂ ਦਾ ਜਥਾ ਦਿੱਲੀ-ਦਿੱਲੀ ਰਵਾਨਾ ਹੋਇਆ ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਹਾਲਚਾਲ ਵੇਖੇ ਕੇ ਕੇਂਦਰ ਸਰਕਾਰ ਨੇ ਦਿੱਲੀ ਵਿੱਚ ਮਹਾਪੰਚਾਇਤ ਦੀ ਮਨਜ਼ੂਰੀ ਦਿੱਤੀ ਹੈ ਤੇ ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਰੱਖ ਕੇ ਹੀ ਵਾਪਸ ਮੁੜਨਗੇ ਮੈਂ ਜਤਿੰਦਰ ਸਿੰਘ ਛੀਨਾ ਸੂਬਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਅੱਜ ਅਮਰਸਰ ਜ਼ਿਲ੍ਹੇ ਚੋਂ ਹਜ਼ਾਰਾਂ ਦੀ ਗਿਣਤੀ ਚ ਕਿਸਾਨ ਜਿਹੜੇ ਆ ਉਹ ਕਿਰਤੀ ਕਿਸਾਨ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ ਚ ਸ਼ਾਮਲ ਦੂਜੀਆਂ ਜਥੇਬੰਦੀਆਂ ਦੀ ਗਵਾਈ ਚ ਦਿੱਲੀ ਨੂੰ ਰੇਲਵੇ ਸਟੇਸ਼ਨ ਅਮਰਸਰ ਤੋਂ ਜਾਣ ਲਈ ਬਾਰ-ਬਾਰ ਤਿਆਰ ਖੜੀਆਂ ਨੇ ਔਰ ਕੱਲ ਨੂੰ ਜਿਹੜੀ ਦਿੱਲੀ ਜਨਤਲੀ ਹੋਣੀ ਆ ਉਹਦੇ ਚੋਂ ਪੰਜਾਬ ਚੋਂ ਘੱਟੋ ਘੱਟ 50 ਹਜ਼ਾਰ ਕਿਸਾਨ ਮਜ਼ਦੂਰ ਤੇ ਹੋਰ ਛੋਟੇ ਕਾਰੋਬਾਰੀ ਤੇ ਲਹਿਰ ਦੇ ਹਮਦਰਦ ਲੋਕ ਜਿਹੜੇ ਆ ਉਹ ਉੱਥੇ ਜਿਹੜੇ ਸ਼ਮੂਲੀਅਤ ਕਰਨਗੇ ਲੱਖਾਂ ਦੀ ਰੈਲੀ ਕੱਲ ਨੂੰ ਜਿਹੜੇ ਆ ਉਹ ਦਿੱਲੀ ਦੇ ਆਮ ਲੀਲਾ ਮੈਦਾਨ ਵਿੱਚ ਹੋਊਗੀ ਔਰ ਇਸ ਰੈਲੀ ਨੂੰ ਸਰਕਾਰ ਦਾ ਜਿਹੜਾ ਸਰਕਾਰ ਨੇ ਇਹ ਧਿਆ ਕੀਤਾ ਸੀਗਾ ਪੀ ਦਿੱਲੀ ਚ ਕਿਸਾਨਾਂ ਨੂੰ ਵੜ ਨਹੀਂ ਦੇਣਾ ਇਹ ਰੈਲੀ ਦੀ ਹਲਚਲ ਵੇਖ ਕੇ ਕਿਸਾਨਾਂ ਦੀ ਤਿਆਰੀ ਵੇਖ ਕੇ ਸਰਕਾਰ ਜਿਹੜੀ ਆ ਉਹਨੇ ਸਾਡੀ ਲੀਡਰਸ਼ਿਪ ਨੂੰ ਸੱਦ ਕੇ ਗੱਲਬਾਤ ਕਰਕੇ ਤੇ ਮਨਜ਼ੂਰੀ ਦਿੱਤੀ ਆ ਇਹ ਮਨਜ਼ੂਰੀ ਸੰਯੁਕਤ ਕਿਸਾਨ ਮੋਰਚੇ ਦੀ ਸ਼ਕਤੀ ਤੱਕ ਸਰਕਾਰ ਚੁੱਕੀ ਆ ਨਹੀਂ ਤਾਂ ਜੇ ਸਰਕਾਰ ਰੋਕਦੀ ਤਾਂ ਸਾਰੇ ਦੇਸ਼ ਦੇ ਵੱਡੇ ਮੋਰਚੇ ਜਿਹੜੇ ਸਰਕਾਰ ਨੂੰ ਇਸ ਗੱਲ ਦੀ ਸੂਚਨਾ ਹੈ ਵੀ ਲੱਗਣਗੇ ਸੋ ਇੱਕ ਦਿਨ ਦੀ ਰੈਲੀ ਕਰਕੇ ਸੰਯੁਕਤ ਕਿਸਾਨ ਮੋਰਚਾ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸੰਯੁਕਤ ਕਿਸਾਨ ਮੋਰਚਾ ਜੇ ਆਪਾਂ ਜੇ ਇਕੱਠੇ ਹੋ ਕੇ ਲੜੀਏ ਤਾਂ ਦੇਸ਼ ਦੀ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੀ ਤੇ ਇਕੱਠੇ ਹੋ ਕੇ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਨੇ ਐਮਐਸਪੀ ਦਾ ਗਾਰੰਟੀ ਕਾਨੂੰਨ ਵੀ ਬਣੂਗਾ ਔਰ ਕਰਜ਼ਾ ਜਿਹੜਾ ਉਹ ਵੀ ਰੱਦ ਹੋਊਗਾ ਔਰ ਮਜ਼ਦੂਰਾਂ ਦੇ ਜਿਹੜੇ 4 ਕੋੜ ਬਣਾ ਪਿਆ ਜਿਨ੍ਹਾਂ ਚ ਉਹਨਾਂ ਦੀ ਦਿਹਾੜੀ 12 ਘੰਟੇ ਦੀ ਕਰਤੀ ਔਰ ਉਹਨਾਂ ਨੂੰ ਯੂਨੀਅਨ ਬਣਾਉਣ ਦਾ ਅਧਿਕਾਰ ਉਹਨਾਂ ਦਾ ਖਤਮ ਕਰ ਦਿੱਤਾ ਇਹ ਸਾਰਾ ਕੁਝ ਰੱਦ ਕਰਾਊਗਾ ਲੋਕਾਂ ਦਾ ਸਾਂਝਾ ਸੰਘਰਸ਼ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਦੀ ਗਾਈਦ ਛੱਡ ਕੇ ਟ੍ਰੇਲਾ ਟ੍ਰੇਨਾਂ ਦਾ ਰੋਕ ਕਿਉਂ ਦਿੱਤਾ ਕਿਸਾਨਾਂ ਨੇ ਕੀ ਕਰਦੇ ਵੇਖੋ ਜਿਹੜਾ ਸਾਡਾ 2020 ਦਾ ਅੰਦੋਲਨ ਸੀ ਉਹ ਦੇਸ਼ ਦੇ ਇਤਿਹਾਸ ਚ ਪਹਿਲੀ ਵਾਰ ਇੱਕ ਇਤਿਹਾਸਕ ਅੰਦੋਲਨ ਜਿਹੜਾ ਹ ਉਹ ਹੋਇਆ ਉਹ ਪਹਿਲੀ ਵਾਰ ਇਤਿਹਾਸਕ ਅੰਦੋਲਨ ਹੋਇਆ ਔਰ ਉਸ ਅੰਦੋਲਨ ਚ ਸਾਡਾ ਇੱਕ ਟਰੈਕਟਰ ਜਿਹੜਾ ਬਿੱਲੀ ਜਾਨ ਦਾ ਸੱਦਾ ਦੇ ਕੇ ਬਾਡਰਾਂ ਤੇ ਬਹਿਣ ਦਾ ਜਾਂ ਕਿੱਥੇ ਵੀ ਸਰਕਾਰ ਰੁਕੇ ਉਹ ਟਰੈਕਟਰ ਸਾਡਾ ਕੰਮ ਆ ਗਿਆ ਉਸ ਵੇਲੇ ਤੇ ਅਸੀਂ ਦਿੱਲੀ ਦੇ ਬਾਡਰਾਂ ਤੱਕ ਪਹੁੰਚ ਗਏ ਹਰ ਵਾਰੀ ਇਹੋ ਕਿਸੇ ਤਰ੍ਹਾਂ ਦਾ ਅੰਦੋਲਨ ਹੋਊਗਾ ਇਹ ਕੋਈ ਜ਼ਰੂਰੀ ਨਹੀਂ ਅੰਦੋਲਨ ਵਿਆਂ ਫਾਰਮਾਂ ਬਦਲਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਪਿਛਲਾ ਅੰਦੋਲਨ ਕਿਹੋ ਢੰਗ ਨਾਲ ਹੋਇਆ ਅਗਲਾ ਅੰਦੋਲਨ ਐਮਐਸਪੀ ਦੇ ਗਰੰਟੀ ਕਾਨੂੰਨ ਵਾਲਾ ਕਿਹੋ ਢੰਗ ਨਾਲ ਹੋਊਗਾ ਸੋਇ ਕੋਈ ਤਰ੍ਹਾਂ ਅੰਦੋਲਨ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ ਉਹੀ ਪੈਟਰਨ ਦਰਾਉਣਾ ਕਿਉਂਕਿ ਸਰਕਾਰ ਵੀ ਉਹ ਪੈਟਰਨ ਨੂੰ ਵੇਖ ਚੁੱਕੀ ਹੈ ਸਾਡੇ ਨੂੰ ਵੀ ਉਸ ਪੈਟਰਨ ਨੇ ਅੰਦੋਲਨ ਦੇ ਨਾਲ ਕਿੰਨੀ ਮੁਸ਼ਕਲ ਜਿਹੜੀ ਉਹਨਾਂ ਹੱਥੇ ਖੜੀ ਕੀਤੀ ਇਹ ਕਰਕੇ ਉਹ ਪੈਟਰਨ ਦੁਬਾਰਾ ਨਹੀਂ ਸਰਕਾਰ ਬਣ ਦੇਣਾ ਚਾਹੁੰਦੀ ਤੇ ਸਾਡੇ ਕੋਲ ਘੋਲ ਲੜਦੇ ਹੋਰ بڑے ਫਾਰਮ ਨੇ ਕਿਸਾਨ ਜੇਲ੍ਹ ਪਰ ਅੰਦੋਲਨ ਸ਼ੁਰੂ ਕਰ ਸਕਦੇ ਆ ਕਿਸਾਨ ਪੈਦਲ ਯਾਤਰਾ ਸ਼ੁਰੂ ਕਰ ਸਕਦੇ ਆ ਜੇ ਸਾਨੂੰ ਬੱਸਾਂ ਰੇਲਾ ਰਹੀਂ ਜਾਣ ਜਾਣ ਦਾ ਸਾਡਾ ਅਧਿਕਾਰ ਆ ਤੇ ਅਸੀਂ ਉਦੋਂ ਰਹੀਂ ਜਾ ਕੇ ਦਿੱਲੀ ਚ ਅੰਦੋਲਨ ਕਰ ਸਕਦੇ ਆ ਜਰੂਰੀ ਥੋੜਾ ਵੀ ਟਰੈਕਟਰ ਟਰਾਲੀਆਂ ਰਹੀਂ ਵੀ ਅੰਦੋਲਨ ਕੀਤਾ ਜਾ ਸਕਦਾ ਕਿੱਡਾ ਲੱਗੀਆਂ ਜਾ ਰਹੀਆਂ ਕਿ ਬਿਨਾ ਟਿਕਟ ਤੋਂ ਕਿਸਾਨ ਨੇ ਦਿੱਲੀ ਬੋਲਦੇ ਨਹੀਂ ਨਹੀਂ ਅੰਦੋਲਨ ਜਿਹੜੇ ਆ ਟਿਕਟਾਂ ਲੈ ਕੇ ਬੁਕਿੰਗ ਕਰਾ ਕੇ ਅੰਦੋਲਨ ਨਹੀਂ ਹੁੰਦੇ ਅੰਦੋਲਨ ਲੋਕਾਂ ਦਾ ਹਾਰਡ ਹੁੰਦਾ ਉਹ ਇਹਨਾਂ ਫਾਰਮੈਲਟੀਆਂ ਜੜਾਉ ਨਹੀਂ ਪੈਂਦਾ